ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ। ਜਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬੁਲਟਾਂ ਦੇ ਅਲੱਗ-ਅਲੱਗ ਮਾਡਲਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਬੈਟਰੀਆਂ ਲੱਗਦੀਆਂ, ਜਿੱਦਾਂ ਕਿ 9 ਖੜਮੀ ਅਤੇ 9 ਗੱਟੂ, 14 ਗੱਟੂ ਅਤੇ 14 ਖੜਮੀ ਅਤੇ 5LV। ਆਪਾਂ ਕਈ ਵਾਰ ਕੀ ਕਰਦੇ ਹਾਂ ਕਿ ਬੁਲਟ ਦੇ ਵਿੱਚ ਹੋਰ ਮਾਡਲ ਦੀ ਬੈਟਰੀ ਲਗਾ ਦਿੰਦੇ ਹਾਂ, ਜਿਸ ਦੇ ਨਾਲ ਬੁਲਟ ਸਟਾਰਟ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਕਿ ਬੁਲਟ ਕਰੰਟ ਦੇ ਉੱਪਰ ਹੀ ਸਟਾਰਟ ਹੁੰਦਾ ਹੈਗਾ। ਇਸ ਲਈ ਆਪਾਂ ਨੂੰ ਬੁਲਟ ਦੇ ਵਿੱਚ ਜੋ ਕੰਪਨੀ ਦੁਆਰਾ ਸਾਈਜ਼ ਦਿੱਤਾ ਹੁੰਦਾ, ਉਹੀ ਬੈਟਰੀ ਲਗਾਉਣੀ ਚਾਹੀਦੀ ਹੈ, ਤਾਂ ਕਿ ਬੁਲਟ ਦੀ ਸਟਾਰਟਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ। ਆਪਾਂ ਕਈ ਵਾਰ ਕੀ ਕਰਦੇ ਆਂਗੇ, ਆਪਾਂ ਕੋਈ ਹੋਰ ਲਗਾ ਦਿੰਦੇ ਆਂਗੇ ਬੈਟਰੀ, ਜਿੱਦਾਂ ਕਿ 14 ਗੱਟੂ ਲੱਗਣੀ ਹੁੰਦੀ ਹੈ, 14 9 ਗੱਟੂ ਲਗਾ ਦਿੰਦੇ ਹੈਗੇ। ਉਹ ਕੁਛ ਟਾਈਮ ਚੱਲਦੀ ਹੈ, ਉਸ ਤੋਂ ਬਾਅਦ ਫਿਰ ਉਹੀ ਦਿੱਕਤ ਦੇਣ ਲੱਗਦੀ ਹੈ। ਇਸੇ ਲਈ ਕੰਪਨੀ ਉਹਨਾਂ ਦੇ ਵਿੱਚ ਅਲੱਗ-ਅਲੱਗ ਮਾਡਲਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਬੈਟਰੀ ਹੀ ਲੈ ਕੇ ਆਉਂਦੀ ਹੈ। ਆਪਾਂ ਨੂੰ ਉਹੀ ਬੈਟਰੀ ਹੀ ਲਗਵਾਉਣੀ ਚਾਹੀਦੀ ਹੈ, ਤਾਂ ਕਿ ਅੱਗੇ ਜਾ ਕੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਸਤਿ ਸ਼੍ਰੀ ਅਕਾਲ ਜੀ, ਤੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।